ਕੀ ਲੱਗਦਾ ਸਰ, ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ?
ਕੋਈ ਵਿਰੋਧ ਨਹੀਂ ਭਾਰਤੀ ਜਨਤਾ ਪਾਰਟੀ ਦਾ। ਮੈਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਿਸਾਨ ਸੰਗਠਨ, ਭਾਰਤੀ ਜਨਤਾ ਪਾਰਟੀ ਕਿਸਾਨ ਮੋਰਚਾ, ਉਹਦਾ ਆਲ ਇੰਡੀਆ ਜਨਰਲ ਸੈਕਟਰੀ ਰਿਹਾ। ਤਾਂ ਸਾਡੇ ਨਾਲ ਵੀ ਤਾਂ ਕਿਸਾਨ ਹੀ ਹੋਣਗੇ ਜਿਹੜੇ ਲੱਗੇ ਹੋਣਗੇ। ਪਰ ਉਹ ਕੀ ਸੀ? ਉਹ ਸਾਡੀ ਵਿਚਾਰਧਾਰਾ ਤੋਂ ਪ੍ਰੇਰਿਤ ਸੀ। ਜਿਹੜੇ ਕਾਂਗਰਸਾਂ ਨਾਲ ਲੱਗਦੇ ਆ ਉਸ ਤੋਂ ਆ, ਜਿਹੜੇ ਕਮਿਊਨਿਸਟਾਂ ਦੀਆਂ ਜਥੇਬੰਦੀਆਂ ਨੇ ਉਹਨਾਂ ਨਾਲ ਲੱਗਦੇ ਆ, ਉਹ ਕਾਮਰੇਡ ਨੇ। ਤੇ ਉਹ ਆਪਣੀ ਆਪਣੀ ਵਿਚਾਰਧਾਰਾ ਤੋਂ ਪ੍ਰੇਰਿਤ ਨੇ। ਕਿਸਾਨ ਜਿਹੜਾ ਨਾ ਬੜਾ ਪਵਿੱਤਰ ਨਾਮ ਆ, ਉਹ ਉਸ ਨਾਮ ਦਾ ਗਲਤ ਇਸਤੇਮਾਲ ਕਰਦੇ ਆ। ਇਹ ਸੂਬੇ ਦੇ ਹਾਲਾਤ ਖਰਾਬ ਕਰਨਗੇ। ਇਹਨੂੰ ਰਾਜਨੀਤਿਕ ਆਤੰਕਵਾਦ ਕਹਿੰਦੇ ਆ। ਮੈਂ ਕੱਲ੍ਹ ਵੀ ਕਿਹਾ, ਡੱਲੇਵਾਲ ਦੇ ਸਾਹਮਣੇ ਕਿਹਾ, ਮੇਰੇ ਨਾਲ ਹੀ ਸੀ ਬੈਠਾ, ਤੇ ਮੈਂ ਉਹਨਾਂ ਨੂੰ ਦੱਸਿਆ ਕਿ ਕਿਉਂ ਕਰਦੇ। ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਇਸ ਚੀਜ਼ ਦਾ। ਕਿ ਤੁਸੀਂ ਇਹ ਦੱਸੋ, ਆ ਜਿੰਨੇ ਇੱਥੇ ਬੈਠੇ ਆ, ਕਹਿੰਦੇ ਜੀ, ਮੈਨੂੰ ਕਹਿਣ ਲੱਗੇ ਸਾਡਾ ਸ਼ੁਭਕਰਮਨ ਨੂੰ ਸ਼ਹੀਦ ਕਰਤਾ। ਮੈਂ ਕਿਹਾ ਉਹ ਸਾਡਾ ਨਹੀਂ ਸੀ? ਜਿਹਦੀ ਵੀ ਹੱਤਿਆ ਹੋਵੇ, ਉਹ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ, ਉਸ ਦੀ ਅਸੀਂ ਨਿੰਦਾ ਕਰਦੇ ਹਾਂ। BJP ਤਾਂ ਉਹਦੇ ਹੱਕ 'ਚ ਹੀ ਨਹੀਂ ਹੁੰਦੀ। ਤੇ ਅਸੀਂ ਤਾਂ ਸਿੱਧਾ ਸਿੱਧਾ ਇਹ ਕਹਿੰਦੇ ਆ ਵੀ ਨਾ ਕਿਸੇ ਦੀ ਹੱਤਿਆ ਹੋਵੇ, ਨਾ ਅਸੀਂ ਐਸੇ ਹਾਲਾਤ ਪੈਦਾ ਕਰੀਏ। ਠੀਕ ਹੈ? ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਆ ਬੈਠੇ ਆ, ਇਹਨਾਂ 'ਚ ਦੱਸੋ ਕਿਹੜੇ BJP ਵਾਲੇ ਨੇ ਸ਼ੁਭਕਰਮਨ ਦੀ ਹੱਤਿਆ ਕੀਤੀ ਹੈ? ਕਹਿਣ ਲੱਗੇ ਜੀ ਇਹਨਾਂ 'ਚ ਤਾਂ ਕੋਈ ਨਹੀਂ ਹੈ, ਉਹ ਤਾਂ ਪੁਲਿਸ ਵਾਲਿਆਂ ਨੇ ਕੀਤੀ ਹੈ। ਮੈਂ ਕਿਹਾ ਬਈ ਫੇਰ ਜਦੋਂ ਇਹਨਾਂ 'ਚੋਂ ਕੋਈ ਨਹੀਂ ਹੈ ਤਾਂ ਇਹਨਾਂ ਨੂੰ ਕਿਉਂ ਘੇਰਦੇ ਆ? ਪੁਲਿਸ ਵਾਲਿਆਂ ਨੇ ਕੀਤੀ ਹੈ, ਮੈਂ DGP ਤਾਂ ਹੈ ਨਹੀਂ, ਮੈਂ ਤਾਂ ਪਾਰਟੀ ਦਾ ਲੀਡਰ ਹਾਂ। ਤੇ DGP ਕੋਲ ਜਾਓ, ਉਹਦੇ ਕੋਲ ਸ਼ਿਕਾਇਤ ਕਰੋ, ਠੀਕ ਹੈ ਨਾ? ਉਹਨੂੰ ਸਜ਼ਾ ਮਿਲਣੀ ਚਾਹੀਦੀ ਜਿਹਨੇ ਵੀ ਇਹ ਕੰਮ ਕੀਤਾ। ਅਸੀਂ ਉਸ ਦੇ ਖਿਲਾਫ ਹਾਂ। ਤੇ ਇਸ ਤਰ੍ਹਾਂ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਐਵੇਂ ਬਹਾਨਾ ਬਣਾ ਕੇ ਸਾਡੇ ਲੋਕਾਂ ਨੂੰ ਨਜਾਇਜ਼ ਪਰੇਸ਼ਾਨ ਕਰਨਾ। ਅਸੀਂ ਕਾਨੂੰਨ ਦਾ ਪਾਲਣ ਕਰਨ ਵਾਲੇ ਹਾਂ, ਦੇਸ਼ ਦੇ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਹਾਂ। ਡੈਮੋਕ੍ਰੇਸੀ ਜਿਹੜੀ ਹੈ, ਇਹਦੇ 'ਚ ਜਿਹੜੀਆਂ ਚੋਣਾਂ ਨੇ ਇੱਕ ਤਿਉਹਾਰ ਦੀ ਤਰ੍ਹਾਂ ਹੁੰਦੀਆਂ ਨੇ, ਇੱਕ ਪਰਵ ਹੁੰਦਾ, ਉਹ ਸਾਰਿਆਂ ਨੇ ਮਿਲ ਕੇ ਤਿਉਹਾਰ ਮਨਾਉਣਾ ਹੁੰਦਾ। ਇਸ ਤਰ੍ਹਾਂ ਥੋੜ੍ਹਾ ਕਿ ਮੈਂ ਤੁਹਾਨੂੰ ਜਾਣ ਨਹੀਂ ਦੇਣਾ ਜੀ, ਮੈਂ ਤੁਹਾਨੂੰ ਚੱਲਣ ਨਹੀਂ ਦੇਣਾ ਜੀ, ਇਹ ਕੋਈ ਆਤੰਕਵਾਦ ਥੋੜ੍ਹਾ ਆ ਗਿਆ। ਜੇ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਆ ਉਹ, ਜੇ ਦੇਸ਼ ਦੇ ਕਾਨੂੰਨ 'ਚ ਵਿਸ਼ਵਾਸ ਰੱਖਦੇ ਆ, ਤਾਂ ਨਿਸ਼ਚਿਤ ਆ ਕਿ ਸਾਰੀ ਜਗ੍ਹਾ BJP ਦੇ ਵਰਕਰ ਜਾਣਗੇ ਔਰ ਸਾਰੀ ਜਗ੍ਹਾ ਪ੍ਰਚਾਰ ਵੀ ਕਰਨਗੇ, ਤੇ ਉਹਦੇ 'ਚ ਰੋਕਣਾ ਇੱਕ ਗੁਨਾਹ ਜਿਹੜਾ ਵੀ ਕਰਦਾ ਬਾਤ ਕਹਿੰਦੇ ਆ। ਮੈਂ ਕੱਲ੍ਹ ਵੀ ਕਿਹਾ, ਡੱਲੇਵਾਲ ਦੇ ਸਾਹਮਣੇ ਕਿਹਾ, ਮੇਰੇ ਨਾਲ ਹੀ ਸੀ ਬੈਠਾ, ਤੇ ਮੈਂ ਉਹਨਾਂ ਨੂੰ ਦੱਸਿਆ ਕਿ ਕਿਉਂ ਕਰਦੇ। ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਇਸ ਚੀਜ਼ ਦਾ। ਕਿ ਤੁਸੀਂ ਇਹ ਦੱਸੋ, ਆ ਜਿੰਨੇ ਇੱਥੇ ਬੈਠੇ ਆ, ਕਹਿੰਦੇ ਜੀ, ਮੈਨੂੰ ਕਹਿਣ ਲੱਗੇ ਸਾਡਾ ਸ਼ੁਭਕਰਮਨ ਨੂੰ ਸ਼ਹੀਦ ਕਰਤਾ। ਮੈਂ ਕਿਹਾ ਉਹ ਸਾਡਾ ਨਹੀਂ ਸੀ? ਜਿਹਦੀ ਵੀ ਹੱਤਿਆ ਹੋਵੇ, ਉਹ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ, ਉਸ ਦੀ ਅਸੀਂ ਨਿੰਦਾ ਕਰਦੇ ਹਾਂ। BJP ਤਾਂ ਉਹਦੇ ਹੱਕ 'ਚ ਹੀ ਨਹੀਂ ਹੁੰਦੀ। ਤੇ ਅਸੀਂ ਤਾਂ ਸਿੱਧਾ ਸਿੱਧਾ ਇਹ ਕਹਿੰਦੇ ਆ ਵੀ ਨਾ ਕਿਸੇ ਦੀ ਹੱਤਿਆ ਹੋਵੇ, ਨਾ ਅਸੀਂ ਐਸੇ ਹਾਲਾਤ ਪੈਦਾ ਕਰੀਏ।
ਠੀਕ ਹੈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਆ ਬੈਠੇ ਆ, ਇਹਨਾਂ 'ਚ ਦੱਸੋ ਕਿਹੜੇ BJP ਵਾਲੇ ਨੇ ਸ਼ੁਭਕਰਮਨ ਦੀ ਹੱਤਿਆ ਕੀਤੀ ਹੈ? ਕਹਿਣ ਲੱਗੇ ਜੀ ਇਹਨਾਂ 'ਚ ਤਾਂ ਕੋਈ ਨਹੀਂ ਹੈ, ਉਹ ਤਾਂ ਪੁਲਿਸ ਵਾਲਿਆਂ ਨੇ ਕੀਤੀ ਹੈ। ਮੈਂ ਕਿਹਾ ਬਈ ਫੇਰ ਜਦੋਂ ਇਹਨਾਂ 'ਚ ਕੋਈ ਨਹੀਂ ਹੈ ਤਾਂ ਇਹਨਾਂ ਨੂੰ ਕਿਉਂ ਘੇਰਦੇ ਆ? ਪੁਲਿਸ ਵਾਲਿਆਂ ਨੇ ਕੀਤੀ ਹੈ, ਮੈਂ DGP ਤਾਂ ਹੈ ਨਹੀਂ, ਮੈਂ ਤਾਂ ਪਾਰਟੀ ਦਾ ਲੀਡਰ ਹਾਂ। ਤੇ DGP ਕੋਲ ਜਾਓ, ਉਹਦੇ ਕੋਲ ਸ਼ਿਕਾਇਤ ਕਰੋ, ਠੀਕ ਹੈ ਨਾ? ਉਹਨੂੰ ਸਜ਼ਾ ਮਿਲਣੀ ਚਾਹੀਦੀ ਜਿਹਨੇ ਵੀ ਇਹ ਕੰਮ ਕੀਤਾ, ਅਸੀਂ ਉਸ ਦੇ ਖਿਲਾਫ ਹਾਂ। ਤੇ ਇਸ ਤਰ੍ਹਾਂ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਐਵੇਂ ਬਹਾਨਾ ਬਣਾ ਕੇ ਸਾਡੇ ਲੋਕਾਂ ਨੂੰ ਨਜਾਇਜ਼ ਪਰੇਸ਼ਾਨ ਕਰਨਾ। ਅਸੀਂ ਕਾਨੂੰਨ ਦਾ ਪਾਲਣ ਕਰਨ ਵਾਲੇ ਹਾਂ, ਦੇਸ਼ ਦੇ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਹਾਂ। ਡੈਮੋਕ੍ਰੇਸੀ ਜਿਹੜੀ ਹੈ, ਇਹਦੇ 'ਚ ਜਿਹੜੀਆਂ ਚੋਣਾਂ ਨੇ ਇੱਕ ਤਿਉਹਾਰ ਦੀ ਤਰ੍ਹਾਂ ਹੁੰਦੀਆਂ ਨੇ, ਇੱਕ ਪਰਵ ਹੁੰਦਾ, ਉਹ ਸਾਰਿਆਂ ਨੇ ਮਿਲ ਕੇ ਤਿਉਹਾਰ ਮਨਾਉਣਾ ਹੁੰਦਾ। ਇਸ ਤਰ੍ਹਾਂ ਥੋੜ੍ਹਾ ਕਿ ਮੈਂ ਤੁਹਾਨੂੰ ਜਾਣ ਨਹੀਂ ਦੇਣਾ ਜੀ, ਮੈਂ ਤੁਹਾਨੂੰ ਚੱਲਣ ਨਹੀਂ ਦੇਣਾ ਜੀ, ਇਹ ਕੋਈ ਆਤੰਕਵਾਦ ਥੋੜ੍ਹਾ ਆ ਗਿਆ। ਜੇ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਆ ਉਹ, ਜੇ ਦੇਸ਼ ਦੇ ਕਾਨੂੰਨ 'ਚ ਵਿਸ਼ਵਾਸ ਰੱਖਦੇ ਆ, ਤਾਂ ਨਿਸ਼ਚਿਤ ਆ ਕਿ ਸਾਰੀ ਜਗ੍ਹਾ BJP ਦੇ ਵਰਕਰ ਜਾਣਗੇ ਔਰ ਸਾਰੀ ਜਗ੍ਹਾ ਪ੍ਰਚਾਰ ਵੀ ਕਰਨਗੇ ਤੇ ਉਹਦੇ 'ਚ ਰੋਕਣਾ ਇੱਕ ਗੁਨਾਹ ਜਿਹੜਾ ਵੀ ਕਰਦਾ ਬਾਤ ਕਹਿੰਦੇ ਆ। ਮੈਂ ਕੱਲ੍ਹ ਵੀ ਕਿਹਾ, ਡੱਲੇਵਾਲ ਦੇ ਸਾਹਮਣੇ ਕਿਹਾ, ਮੇਰੇ ਨਾਲ ਹੀ ਸੀ ਬੈਠਾ, ਤੇ ਮੈਂ ਉਹਨਾਂ ਨੂੰ ਦੱਸਿਆ ਕਿ ਕਿਉਂ ਕਰਦੇ, ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਇਸ ਚੀਜ਼ ਦਾ। ਕਿ ਤੁਸੀਂ ਇਹ ਦੱਸੋ, ਆ ਜਿੰਨੇ ਇੱਥੇ ਬੈਠੇ ਆ, ਕਹਿੰਦੇ ਜੀ, ਮੈਨੂੰ ਕਹਿਣ ਲੱਗੇ ਸਾਡਾ ਸ਼ੁਭਕਰਮਨ ਨੂੰ ਸ਼ਹੀਦ ਕਰਤਾ। ਮੈਂ ਕਿਹਾ ਉਹ ਸਾਡਾ ਨਹੀਂ ਸੀ? ਜਿਹਦੀ ਵੀ ਹੱਤਿਆ ਹੋਵੇ, ਉਹ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ, ਉਸ ਦੀ ਅਸੀਂ ਨਿੰਦਾ ਕਰਦੇ ਹਾਂ। BJP ਤਾਂ ਉਹਦੇ ਹੱਕ 'ਚ ਹੀ ਨਹੀਂ ਹੁੰਦੀ। ਤੇ ਅਸੀਂ ਤਾਂ ਸਿੱਧਾ ਸਿੱਧਾ ਇਹ ਕਹਿੰਦੇ ਹਾਂ ਵੀ ਨਾ ਕਿਸੇ ਦੀ ਹੱਤਿਆ ਹੋਵੇ, ਨਾ ਅਸੀਂ ਐਸੇ ਹਾਲਾਤ ਪੈਦਾ ਕਰੀਏ, ਠੀਕ ਹੈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਆ ਬੈਠੇ ਆ, ਇਹਨਾਂ 'ਚ ਦੱਸੋ ਕਿਹੜੇ BJP ਵਾਲੇ ਨੇ ਸ਼ੁਭਕਰਮਨ ਦੀ ਹੱਤਿਆ ਕੀਤੀ ਹੈ? ਕਹਿਣ ਲੱਗੇ ਜੀ ਇਹਨਾਂ 'ਚ ਤਾਂ ਕੋਈ ਨਹੀਂ ਹੈ, ਉਹ ਤਾਂ ਪੁਲਿਸ ਵਾਲਿਆਂ ਨੇ ਕੀਤੀ ਹੈ। ਮੈਂ ਕਿਹਾ ਬਈ ਫੇਰ ਜਦੋਂ ਇਹਨਾਂ 'ਚ ਕੋਈ ਨਹੀਂ ਹੈ ਤਾਂ ਇਹਨਾਂ ਨੂੰ ਕਿਉਂ ਘੇਰਦੇ ਆ? ਪੁਲਿਸ ਵਾਲਿਆਂ ਨੇ ਕੀਤੀ ਹੈ, ਮੈਂ DGP ਤਾਂ ਹੈ ਨਹੀਂ, ਮੈਂ ਤਾਂ ਪਾਰਟੀ ਦਾ ਲੀਡਰ ਹਾਂ। ਤੇ DGP ਕੋਲ ਜਾਓ, ਉਹਦੇ ਕੋਲ ਸ਼ਿਕਾਇਤ ਕਰੋ, ਠੀਕ ਹੈ ਨਾ? ਉਹਨੂੰ ਸਜ਼ਾ ਮਿਲਣੀ ਚਾਹੀਦੀ ਜਿਹਨੇ ਵੀ ਇਹ ਕੰਮ ਕੀਤਾ, ਅਸੀਂ ਉਸ ਦੇ ਖਿਲਾਫ ਹਾਂ। ਤੇ ਇਸ ਤਰ੍ਹਾਂ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਐਵੇਂ ਬਹਾਨਾ ਬਣਾ ਕੇ ਸਾਡੇ ਲੋਕਾਂ ਨੂੰ ਨਜਾਇਜ਼ ਪਰੇਸ਼ਾਨ ਕਰਨਾ, ਅਸੀਂ ਕਾਨੂੰਨ।